ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ todaypunjabweather ਵਿੱਚ। ਤਾਂ ਲੈ ਕੇ ਹਾਜ਼ਰ ਹਾਂ ਮੌਸਮ ਦੀ ਅਪਡੇਟ। ਜਾਣਾਂਗੇ ਅੱਜ ਗਿਆਰਾਂ ਸਤੰਬਰ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਮੌਸਮ ਜਿਹੜਾ ਫਿਲਹਾਲ ਸਾਫ਼ ਦੇਖਣ ਨੂੰ ਮਿਲ ਰਿਹਾ। ਸਵੇਰ ਟਾਈਮ ਆਪਾਂ ਨੂੰ ਜਿਹੜਾ ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ, ਨੰਗਲ ਵਰਗੇ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਆ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਦੇ ਵਿੱਚ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਹਲਕੇ ਫੁਲਕੇ ਕਿਣਮਿਣ ਦੇ ਅਸਾਰ ਜਿਹੜੇ ਨੇ ਇਹਨਾਂ ਇਲਾਕਿਆਂ ਦੇ ਵਿੱਚ ਬਣ ਸਕਦੇ ਨੇ। ਬਾਕੀ ਪੰਜਾਬ ਦਾ ਪੂਰਬੀ, ਦੱਖਣੀ, ਪੱਛਮੀ ਹਿੱਸਾ ਜਿਹੜਾ ਸਾਫ਼ ਦੇਖਣ ਨੂੰ ਮਿਲੇਗਾ। ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਕੋਈ ਵੀ ਬੱਦਲਵਾਈ ਨਹੀਂ ਦੇਖਣ ਨੂੰ ਮਿਲੇਗੀ, ਨਾ ਮੀਂਹ ਦੇ ਅਸਾਰ ਇਹਨਾਂ ਇਲਾਕਿਆਂ ਦੇ ਵਿੱਚ ਰਹਿਣਗੇ। ਹਲਕੀ ਫੁਲਕੀ ਹਵਾਵਾਂ ਜਿਹੜੀਆਂ ਨੇ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਗਤੀਮਾਨ ਦੇਖਣ ਨੂੰ ਮਿਲ ਸਕਦੀਆਂ ਨੇ ਸਵੇਰ ਟਾਈਮ। ਤੇ ਫਿਲਹਾਲ ਜਿਵੇਂ ਕਿ ਆਪਾਂ ਨੂੰ ਪੱਛਮੀ ਹਵਾਵਾਂ ਚੱਲਦੀਆਂ ਹੋਈਆਂ ਦੇਖਣ ਨੂੰ ਮਿਲ ਰਹੀਆਂ ਨੇ, ਤੇਰਾਂ ਚੌਦਾਂ ਸਤੰਬਰ ਤੱਕ ਪੂਰਬੀ ਹਵਾਵਾਂ ਦੀ ਵਾਪਸੀ ਹੋ ਸਕਦੀ ਹੈ, ਜਿਸ ਨਾਲ ਲਗਭਗ ਸਿਸਟਮ ਬਣਨ ਦੇ ਅਸਾਰ ਜਿਹੜੇ ਨੇ ਪੰਜਾਬ ਦੇ ਵਿੱਚ ਬਣੇ ਰਹਿਣਗੇ। ਮੀਂਹ ਦੀ ਗਤੀਵਿਧੀਆਂ ਮੁੜ ਤੋਂ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ, ਪਰ ਫਿਲਹਾਲ ਸਮੇਂ ਮੌਸਮ ਸਾਫ਼ ਹੈ ਤੇ ਪਹਾੜੀ ਖੇਤਰਾਂ ਦੇ ਵਿੱਚ ਵੀ ਮੌਸਮ ਸਾਫ਼ ਹੈ, ਜਿਸ ਨਾਲ ਕੋਈ ਸਿਸਟਮ ਪੰਜਾਬ ਕੰਨੀ ਨਹੀਂ ਵਧੇਗਾ ਤੇ ਪੰਜਾਬ ਦੇ ਆਸ-ਪਾਸ ਤੋਂ ਵੀ ਕੋਈ ਵੱਡੇ ਤਗੜੇ ਸਿਸਟਮ ਦੇ ਨਿਕਲਣ ਦੀ ਸੰਭਾਵਨਾ ਨਹੀਂ ਹੈਗੀ, ਜਿਸ ਨਾਲ ਪੰਜਾਬ ਦਾ ਮੌਸਮ ਲਗਭਗ ਸਾਫ਼ ਰਹੇਗਾ। ਵਧੀਆ ਚੰਗੀ ਧੁੱਪ ਜਿਹੜੀ ਹੈ ਪੰਜਾਬ ਨੂੰ ਲੱਗੇਗੀ, ਜਿਸ ਨਾਲ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲ ਸਕਦਾ, ਜੋ ਕਿ ਫਿਲਹਾਲ ਟੈਂਪਰੇਚਰ ਲਗਭਗ ਸਤਾਈ ਡਿਗਰੀ ਤੱਕ ਪੰਜਾਬ ਦੇ ਵਿੱਚ ਜਾਂਦਾ ਸੀ, ਆਪਾਂ ਨੂੰ ਉਨੱਤੀ ਜਾਂ ਤੀਹ ਡਿਗਰੀ ਤੱਕ ਦੇਖਣ ਨੂੰ ਮਿਲ ਸਕਦਾ। ਬਾਕੀ ਜਿੱਦਾਂ ਹੀ ਵੱਡੀ ਅਪਡੇਟ ਆਵੇਗੀ, ਚੈਨਲ 'ਤੇ ਸ਼ੇਅਰ ਕਰਾਂਗੇ। ਧੰਨਵਾਦ ਜੀ।